ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 9878816059 ਜੀ।
98788 ਤੇ 16059। ਜਿਹੜੀ ਵੀਰੇ ਆਪਾਂ ਸਕਰੀਨ ਤੇ ਜਰਸੀ ਕ੍ਰਾਸ ਬੈਡ ਦੇਖੀ ਨੇ, ਕਦੋਂ ਦੀ ਸੂਈ ਹੈ?
ਹਾਂਜੀ, ਇਹ ਵੀਰੇ ਰਾਤ ਸੂਈ ਹੈ ਜੀ।
ਰਾਤ ਦੀ ਸੂਈ ਹੈ, ਜੇਰ ਜੇ ਆਪਾਂ ਬਿਲਕੁਲ ਡਨ।
ਜੇਰ ਜੂਰ ਪਈ ਵੀ। ਹਾਂਜੀ ਹਾਂਜੀ, ਬੋਲੀ ਵੀਰੇ 2-2.5 ਕਿਲੋ ਕੱਢਤੀ।
ਕਿੰਨੀ ਕੁ ਬੋਲੀ ਕੱਢਤੀ ਸੀ ਵੀਰੇ ਰਾਤ? 2-2.5 ਕਿਲੋ ਬੋਲੀ ਕੱਢੀ ਆ ਦੋਸਤੋ ਸਵੇਰੇ ਵੀਡੀਓ।
ਹਾਂਜੀ ਹਾਂ, ਬੱਚਾ ਬੁੱਚਾ ਚੰਗਾਇਆ ਹੋਇਆ ਜੀ।
2-2.5 ਕਿਲੋ ਬੋਲੀ ਕੱਢੀ ਹੈ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਐ ਜਮਾ ਕੁੱਟ ਬਾਈ ਕੋਈ ਬਹੁਤ ਪਾਇਆ ਫਸਟ ਸਾਰਾ ਕੁਝ ਵੀਰੇ ਜਮਾ ਬਾਈ।
ਚੋਣ ਚ ਬਾਅਦ ਇੱਕ ਨੰਬਰ ਹੈ। ਨਿਆਣਾ ਪਾ ਸਕਦੇ ਆ ਕਿ? ਦੋਸਤੋ, ਵੀਰ ਕਹਿੰਦਾ ਨਿਆਣਾ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਨਾ ਪਾ ਸਕਦੇ ਹੋ। ਤੇ ਵੀਰੇ ਕਿੰਨਵਾਂ ਸੂਆ ਸੂਈ ਹੈ ਇਹ?
ਦੂਜਾ ਸੂਆ ਸੂਏ ਜੀ।
ਦੂਜਾ ਸੂਆ ਸੂਈ ਹੈ। ਤੇ ਪਿਛਲੇ ਸਾਲ ਕਿੰਨਾ ਕੁ ਦੁੱਧ ਦਿੱਤਾ?
ਇਹਨੇ ਕੱਢਿਆ ਜੀ 16-17 ਕਿਲੋ ਦੁੱਧ ਬਾਈ।
16-17 ਕਿਲੋ ਦੁੱਧ ਵੀਰ ਕਹਿੰਦਾ ਵੀ ਦੋਸਤੋ ਬੈੜ ਨੇ ਕੱਢਿਆ ਹੋਇਆਗਾ। ਚੋਣ ਚ ਬਾਦੀ ਓਕੇ ਵੀਰੇ?
ਹਾਂ ਮੈਂ ਜਮਾ ਮੋਟੀ ਮੋਟੀ ਧਾਰ ਬਾਈ, ਐ ਕੋਈ ਚੱਕਰ ਨਹੀਂ।
ਬੱਚਾ ਲਾ ਕੇ ਧਾਰਾਂ ਮਰਵਾ ਕੇ ਦਿਖਾ ਦਾਂਗੇ।
ਹਾਂ, ਮਰਵਾ ਕੇ ਦਿਖਾ ਦਿਆਂਗੇ।
ਦੋਸਤੋ, ਚੋਣ ਚਵਾ ਦੀ ਹੈਗੀ ਆ, ਵੀਰ ਕਹਿੰਦਾ ਓਕੇ। ਰਾਤ ਦੀ ਸੂਈ ਆ, ਜੇਰ ਜੱਪਾ ਬਿਲਕੁਲ ਡਨ ਆ। 2-2.5 ਕਿਲੋ ਬੋਲੀ ਕੱਢੀ ਹੋਈ ਆ। ਸਵੇਰ ਦਾ ਟਾਈਮ ਆਪਣਾ ਤਕਰੀਬਨ 6:30 7 ਦੇ ਲਗਭਗ ਵੀਡੀਓ ਕਵਰ ਕਰਨ ਦਾ। ਫੁੱਲ ਸਾਈਜ਼ ਦੋਸਤੋ ਬਹਿੜ ਹੈ। ਥਣ ਥਨੌਟ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਬਿਲਕੁਲ ਐਨ ਮੁੱਠੀ ਵਾਲਾ ਪੀੜ ਦੇ ਪਾ ਵਾਲਾ ਸਿਸਟਮ ਹੈ। ਮੂਹਰੇ ਮਗਰ ਦਾ ਹਵਾਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਮਾਟੀ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼, ਜਰਸੀ ਕ੍ਰਾਸ ਪੰਜਾਬ ਵਾਲੀ ਰੀਜਨਲ। ਵੀਰੇ 15-16 ਕਿਲੋ ਦੁੱਧ ਤਾਂ ਖੁੱਲ੍ਹਾ ਹੀ ਦੇ ਦੂ ਹਨਾ?
ਖੁੱਲਾ ਦੂਰ ਆਰਾਮ ਨਾਲ ਜੀ, ਆਰਾਮ ਦੇ ਨਾਲ। ਹਾਂ ਬਾਈ,
ਦੋਸਤੋ, ਤੋਰੇ ਤਾਰੇ ਦੀ ਬੈੜ ਹੈਗੀ ਆ ਬਿਲਕੁਲ ਸਾਫ਼, ਥੋੜੀ ਬੱਚੇ ਦਾ ਕਰਕੇ ਅੱਚ ਵੀ ਕਰਦੀ ਹੈਗੀ।
ਬੱਚੇ ਦਾ ਕਰਕੇ ਬੱਚੇ ਤੋਂ ਪਰਾਂ ਨਹੀਂ ਹੁੰਦੀ ਨਾ ਜੀ।
ਵੀਰੇ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦੇ।
ਦਿਖਾ ਦੇਣਾ ਆ ਲਾਈ ਓਏ ਮੁੰਡਿਆ।
ਦੋਸਤੋ, ਬੱਚਾ ਚੁੰਗਦਾ ਦਿਖਾਦਾ, ਦੇਖ ਸਕਦੇ ਹੋ ਦੋਸਤੋ। ਮਗਰ ਬੱਚਾ ਕੀ ਹੈ ਵੀਰੇ?
ਬੱਚਾ ਜੀ ਬੱਚਾ।
ਦੋਸਤੋ, ਮਗਰ ਬੱਚਾ ਹੈਗਾ। ਬੱਚਾ ਤੁਹਾਨੂੰ ਚੁੰਗਦਾ ਦਿਖਾਦਾ। ਜੇਰ ਬਿਲਕੁਲ ਡੰਨਾ ਪਈ ਆ ਬੱਠਲ 'ਚ, ਰਾਤ ਦੀ ਸੂਈ ਆ। ਰਾਤ ਵੀਰ ਕਹਿੰਦਾ ਵੀ 2-2.5 ਕਿਲੋ ਬੋਲੀ ਕੱਢਤੀ ਸੀਗੀ। ਤਾਂ ਵੀਰੇ ਬੱਚਾ ਬੰਨ ਕੇ ਧਾਰਾਂ ਮਾਰ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਚੋਣ ਚਵਾ ਦੀ ਵੀਰ ਕਹਿੰਦੇ ਹੈਗੀ ਆ ਓਕੇ। ਰਾਤ ਆਪਣੀਆਂ ਧਾਰਾਂ ਮਾਰੀਆਂ ਹੋਈਆਂ ਤੀਆਂ, ਬਿਲਕੁਲ ਐਨ ਮੋਟਾ ਚੋਣ ਹੈਗਾ, ਚਵਾਈ ਦੀ ਕੋਈ ਬਰੀਕ ਨਹੀਂ ਹੈਗੀ, ਬਿਲਕੁਲ ਐਨ ਮੱਝਾਂ ਵਾਲਾ ਚੋਣ, ਮੋਟਾ ਮੋਟਾ ਨਿਖੜਵੇਂ ਥਣ ਗੈਪ ਤੇ। ਵੀਡੀਓ ਦੇ ਪਾ ਵਾਲਾ ਸਿਸਟਮ ਹੈ। ਕੱਚੀ ਵਹਿੜ ਸੂਈ ਆ ਦੋਸਤੋ, ਜਿਉਂ ਜਿਉਂ ਦੁੱਧ ਤੇ ਆਊਗੀ ਜਿਉਂ ਜਿਉਂ ਵਹਿੜ ਬਣਦੀ ਜਾਊਗੀ। ਵੀਰੇ ਮਗਰ ਲਾਈਨ ਚ ਵੀ ਮਾਰ ਦੇ।
ਆਹ ਦੇਖ ਸਕਦੇ ਹੋ ਦੋਸਤੋ, ਮੱਸੀ ਮੋਟਰ ਵਰਗਾ ਚੋਣ ਆ, ਬਿਲਕੁਲ ਐਨ ਮੋਟਾ ਮੋਟਾ। ਤੇ ਵੀਰੇ ਦੇਵ ਦੀ ਡਿਮਾਂਡ ਲੈਣ ਦੇਣ ਵਾਲੀ ਕਰਨੀ ਆ, ਬਿਲਕੁਲ ਐਨ ਜੈਸ ਨੋ ਵਾਲੀ। ਤੇ ਵੀਰੇ ਲੈਣ ਦੇਣ ਵਾਲਾ ਦਾ ਰੇਟ ਕੀ ਹੋਊਗਾ ਦੇਵ?
ਲੈਣ ਦਾ ਯਾਰ 95 ਮੰਗਦੇ ਆਉਂਦਾ, 90 ਦੇ ਦਾਂਗੇ।
95 ਮੰਗਦੇ, 90 ਦੀ ਜੈਸ ਨੋ ਦੇ ਦਾਂਗੇ, ਘਰੇ ਬੰਦੇ ਦਾ ਮਾਣ ਤਾਣ ਹੋਊਗਾ।
ਹਾਂ, ਮਾਨ ਤਾਂ।
ਦੋਸਤੋ ਆਹ ਦੇਖ ਸਕਦੇ ਹੋ ਵੀਡੀਓ, ਮੰਨ ਲਓ ਵੀ ਆਪਣੇ ਬਣਾਉਂਦੇ ਬਣਾਉਂਦੀ ਹਜੇ 1.5 ਮਿੰਟ ਹੋਇਆਗਾ, ਬਾਲਟੀ ਗਲਗਾਸੀ ਕਰਤੀ, ਚਵਾਈ ਦੀ ਬਿਲਕੁਲ ਐਨ ਇੱਕ ਨੰਬਰ।
ਦੁੱਧ ਦੇ ਦੂ 20 ਲੀਟਰ।
ਦੁੱਧ ਦੋਸਤੋ 20 ਕਿਲੋ ਮੰਨ ਕੇ ਸੌਦਾ ਕਰ ਲਿਓ, ਬਿਲਕੁਲ ਐਨ ਚਿੱਟਾ ਦੁੱਧ ਆ। ਦੇਖ ਲਓ ਬੋਲਾ ਵੀ ਬਿਲਕੁਲ ਚਿੱਟਾ, ਨਹੀਂ ਗਾਵਾਂ ਦਾ ਬੋਲਾ ਪੀਲਾ ਹੁੰਦਾਗਾ।
ਬਾਲਟੀ ਦੁੱਧ ਦੀ ਦਿਖਾ ਦੇ।
ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਐਨ ਬਾਲਟੀ ਦੁੱਧ ਦੀ ਡੱਕਤੀ, ਚੋਣ ਚਵਾ ਦੀ ਓਕੇ, ਮਗਰ ਵੱਛਾ ਤੇ ਜਰਸੀ ਕ੍ਰਾਸ ਵੈੜ, ਦੂਜਾ ਸੂਆ ਸੂਈ, ਵਾਜਬ ਰੇਟ 90,000, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਦੋਸਤੋ ਵਿੱਚ ਵੀਰ ਕਹਿੰਦੇ ਨੇ ਵੀ ਝੱਗ ਨਾਲ ਬਾਲਟੀ ਭਰਤੀ ਹੋਊ, ਉਹ ਕੰਮ ਨਹੀਂ ਹੈਗਾ, 5 ਕਿਲੋ ਦੁੱਧ ਹੈਗਾਗਾ ਬਾਲਟੀ ਦੇ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।